ਹੈਲੋ, ਮੈਂ ਡਾਕਟਰ ਤੇਰਾਂ ਕੌਰ। ਸਰਪ੍ਰਾਈਜ਼, ਹਾਂਜੀ ਸਰਪ੍ਰਾਈਜ਼। ਭਲਾ ਬੁੱਝੋ ਕੀ ਲੈ ਕੇ ਆਈ ਡਾਕਟਰ ਤੇਰਾਂ ਕੌਰ ਤੁਹਾਡੇ ਲਈ? ਬੜੀ ਭਾਰੀ ਮੰਗ ਸੀ, ਬਹੁਤ ਜ਼ਿਆਦਾ ਲੋੜ ਸੀ ਤੁਹਾਨੂੰ ਰੋਜ਼ਾਨਾ ਰਾਸ਼ੀਫਲ, ਤੇ ਮੈਂ ਹਾਜ਼ਰ ਹਾਂ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਦਾ ਰਾਸ਼ੀਫਲ ਲੈ ਕੇ। ਦੇਖੋ ਤੇ ਜਾਣੋ ਕੀ ਆ ਕੱਲ ਸੋਮਵਾਰ ਦੇ ਗਰਭ 'ਚ। ਪੰਚਾਂਗ ਤੁਹਾਡਾ ਤਿਥੀ ਕ੍ਰਿਸ਼ਨ ਅਸ਼ਟਮੀ, ਚੰਦਰਮਾ ਧਨੂ ਰਾਸ਼ੀ 'ਚ, ਨਕਸ਼ਤਰ ਹੈ ਮੂਲਾ। ਰਾਹੂ ਕਾਲ ਨੋਟ ਕਰ ਲਓ, ਕੋਈ ਸ਼ੁਭ ਕੰਮ ਇਸ ਵਿੱਚ ਵਿਵਰਜਿਤ ਹੈ ਸਵੇਰੇ ਸਾਢੇ ਸੱਤ ਤੋਂ ਨੌਂ ਵਜੇ ਤੱਕ। ਮੇਖ ਰਾਸ਼ੀ ਵਾਲਿਆਂ ਦੀ ਵਾਰੀ। ਅੱਜ ਮਨ ਵਿੱਚ ਉਤਸ਼ਾਹ ਹੈ, ਪਰ ਅਚਾਨਕ ਉਲਝਣਾਂ ਵੀ ਬਣ ਸਕਦੀਆਂ ਹਨ। ਨਵੇਂ ਕੰਮਾਂ 'ਚ ਦੇਰੀ, ਪਰ ਹੌਸਲਾ ਨਹੀਂ ਛੱਡੀਦਾ। ਤਾਰਾ ਗਣਨਾ ਅਨੁਸਾਰ ਸਾਧਕ ਤਾਰਾ ਬਣਦਾ ਤੇ ਉਪਾਅ ਕਰਨਾ ਹੀ ਨਹੀਂ, ਕਿਸੇ ਉਪਾਅ ਦੀ ਲੋੜ ਨਹੀਂ। ਬ੍ਰਿਖ ਰਾਸ਼ੀ ਵਾਲਿਓ, ਧਨ ਲੈਣ ਦੇਣ 'ਚ ਮੁਸ਼ਕਲਾਂ ਆ ਸਕਦੀਆਂ, ਪਰਿਵਾਰਕ ਮਾਮਲਿਆਂ 'ਚ ਸੰਜਮ ਰੱਖਣਾ, ਨਹੀਂ ਤਾਂ ਟਕਰਾਅ ਹੋ ਜਾਏਗਾ। ਤਾਰਾ ਗਣਨਾ ਅਨੁਸਾਰ ਬਾਧਕ ਤਾਰਾ ਬਣਦਾ, ਉਪਾਅ ਕਰਨਾ ਪਏਗਾ। ਸ਼ਾਮ ਨੂੰ ਸੱਤ ਲੌਂਗ ਧੂਣੀ ਧੁਖਾ ਕੇ ਅੱਗ 'ਚ ਸਿੱਟ ਦਿਓ ਤੇ ਧੂੰਆਂ ਆਪਣੇ ਵੱਲ ਨੂੰ ਕਰੋ। ਠੀਕ ਹੈ ਜੀ, ਸਭ ਕੁਝ ਗਾਇਬ ਜੋ ਪਰੇਸ਼ਾਨੀਆਂ ਨੇ। ਮਿਥੁਨ ਰਾਸ਼ੀ ਦੀ ਵਾਰੀ ਆ ਗਈ। ਵਿਰੋਧੀਆਂ ਨਾਲ ਅੱਜ ਸਾਵਧਾਨ ਰਹਿਣਾ ਪਏਗਾ। ਗਲਤ ਸ਼ਬਦਾਂ ਦੇ ਕਾਰਨ ਜ਼ੁਬਾਨ ਮਿਠਾਸ ਰੱਖੋ, ਥੋੜ੍ਹਾ ਜਿਹਾ ਵੀ ਗਲਤ ਸ਼ਬਦ ਬੋਲ ਹੋ ਗਏ ਵਿਵਾਦ ਬਣ ਜਾਣਾ। ਪ੍ਰਤਿਆਰੀ ਤਾਰਾ ਆ, ਉਪਾਅ ਕਰ ਲਓ। ਪੀਲੇ ਰੁਮਾਲ ਨੂੰ ਸੂਰਜ ਦੇਖ ਕੇ ਐ ਦਿਖਾ ਕੇ ਨਾ ਸੂਰਜ ਵੱਲ ਨੂੰ ਪੀਲਾ ਰੁਮਾਲ ਜੇਬ 'ਚ ਰੱਖ ਕੇ ਤੁਰ ਪਓ ਫਿਰ ਜਿੱਥੇ ਵੀ ਜਾਣਾ ਹੈ। ਕਰਕ ਰਾਸ਼ੀ, ਘਰ ਪਰਿਵਾਰ 'ਚ ਸ਼ਾਂਤੀ ਰਹੇਗੀ। ਆਪਣੇ ਕੰਮ ਧੀਰਜ ਨਾਲ ਪੂਰੇ ਕਰਨੇ ਹੋਣਗੇ, ਤਾਂ ਹੀ ਤਾਂ ਸਫਲਤਾ ਮਿਲ ਜਾਣੀ ਆ। ਕਸ਼ੇਮ ਤਾਰਾ ਆ, ਉਪਾਅ ਦੀ ਲੋੜ ਬਿਲਕੁਲ ਵੀ ਨਹੀਂ। ਸਿੰਘ ਰਾਸ਼ੀ, ਧਨ ਲਾਭ ਤੇ ਜਸ਼ ਮਿਲਣ ਦੇ ਸੰਕੇਤ ਸਾਫ਼ ਨਜ਼ਰ ਆ ਰਹੇ ਨੇ। ਨਵੇਂ ਮੌਕੇ ਤੁਹਾਨੂੰ ਉੱਨਤੀ ਵੱਲ ਲੈ ਕੇ ਜਾਣਗੇ। ਸੰਪਤ ਤਾਰਾ ਆ, ਤੁਹਾਨੂੰ ਕਿਸੇ ਉਪਾਅ ਦੀ ਲੋੜ ਨਹੀਂ। ਗੱਲ ਸੁਣੋ, ਡਾਕਟਰ ਤੇਰਾਂ ਕੌਰ ਹਮੇਸ਼ਾ ਕਹਿੰਦੀ ਬਿਨਾਂ ਵਜ੍ਹਾ ਉਪਾਅ ਕਿਉਂ ਕਰਨੇ? ਜਦੋਂ ਸਿੱਧੀ ਪੰਜੇ ਉਂਗਲਾਂ ਘਿਓ 'ਚ ਨੇ ਤਾਂ ਫਿਰ ਲੋੜ ਨਹੀਂ ਹੈ। ਕੰਨਿਆ ਰਾਸ਼ੀ ਦੀ ਵਾਰੀ, ਆਮਦਨ ਰਹੇਗਾ ਐਜ਼ ਯੂਜ਼ੁਅਲ, ਪਰ ਛੋਟੀਆਂ ਰੁਕਾਵਟਾਂ ਕਿਤੇ ਕਿਤੇ ਪਰੇਸ਼ਾਨ ਕਰ ਸਕਦੀਆਂ। ਆਰਥਿਕ ਮਾਮਲਿਆਂ 'ਚ ਸਾਵਧਾਨ ਰਹਿਣਾ ਆ। ਸੋ ਜਨਮ ਤਾਰਾ, ਇਸ ਕਰਕੇ ਤੁਹਾਨੂੰ ਕਿਸੇ ਉਪਾਅ ਦੀ ਲੋੜ ਨਹੀਂ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਖਰਚ ਵਧਣਗੇ, ਮਨ 'ਚ ਚਿੰਤਾਵਾਂ ਬਣੀਆਂ ਰਹਿਣਗੀਆਂ, ਪਰ ਮਹੱਤਵਪੂਰਨ ਕੰਮਾਂ 'ਚ ਦੇਰੀ ਹੋ ਸਕਦੀ ਆ। ਵਿਪਤ ਤਾਰਾ ਆ, ਉਪਾਅ ਜ਼ਰੂਰ ਕਰ ਦਿਓ। ਨਾਰੀਅਲ ਲੈ ਕੇ ਪਾਣੀ ਵਾਲਾ ਪਾਣੀ 'ਚ ਬਹਾ ਦਿਓ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਮਿੱਤਰਾਂ ਦਾ ਸਹਿਯੋਗ ਮਿਲਣਾ, ਨਵੇਂ ਸੰਪਰਕ ਤੁਹਾਨੂੰ ਲਾਭ ਦੇਣਗੇ। ਮਿੱਤਰ ਤਾਰਾ ਹੈ, ਤੁਹਾਨੂੰ ਉਪਾਅ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਧਨੁ ਰਾਸ਼ੀ ਦੀ ਵਾਰੀ ਆ ਗਈ। ਚੰਦਰਮਾ ਆਪਣੀ ਹੀ ਰਾਸ਼ੀ ਵਿੱਚ ਹੈ, ਮਨ ਖੁਸ਼ ਰਹੇਗਾ। ਕੰਮ ਦਾ ਬੋਝ ਵੱਧ ਜਾਣਾ, ਪਰ ਯੋਜਨਾਬੱਧ ਰਹੇ ਤਾਂ ਫਾਇਦਾ ਹੀ ਫਾਇਦਾ ਆ। ਅਤੀ ਮਿੱਤਰ ਤਾਰਾ ਆ, ਤੁਹਾਨੂੰ ਫਿਰ ਉਪਾਅ ਕਰਨਾ ਕਿਹਨੇ ਭਲਾ ਕਹਿਣਾ।
ਮਕਰ ਰਾਸ਼ੀ, ਮਿਹਨਤ ਅੱਜ ਫਲ ਲਿਆਏਗੀ, ਰੁਕੇ ਹੋਏ ਕੰਮ ਅੱਗੇ ਵਧਣਗੇ। ਸਾਧਕ ਤਾਰਾ ਆ, ਇਸ ਲਈ ਉਪਾਅ ਬਿਲਕੁਲ ਵੀ ਨਹੀਂ ਕਰਨਾ। ਕੁੰਭ ਰਾਸ਼ੀ ਦੀ ਵਾਰੀ ਆ ਗਈ। ਧਨ ਸੰਬੰਧੀ ਕੰਮ ਰੁਕ ਸਕਦੇ ਆ, ਸੰਬੰਧਾਂ 'ਚ ਗਲਤਫਹਿਮੀਆਂ ਪੈਦਾ ਹੋ ਜਾਣੀਆਂ ਆ, ਥੋੜਾ ਸੁਚੇਤ ਰਹਿਓ। ਬਾਧਕ ਤਾਰਾ ਹੋਣ ਕਰਕੇ ਉਪਾਅ ਕਰ ਲਿਓ, ਕਾਲੇ ਤਿਲ ਤੇ ਸਰੋਂ ਦਾ ਤੇਲ ਜਾ ਕੇ ਸ਼ਨੀ ਮਹਾਰਾਜ ਦੇ ਅੱਗੇ ਸ਼ਨੀ ਮੰਦਿਰ 'ਚ ਰੱਖਿਆ ਆਇਓ। ਚਰਨਾਂ ਵੱਲ ਦੇਖੀਦਾ ਹੁੰਦਾ, ਸ਼ਨੀ ਦੇਵ ਦੀਆਂ ਅੱਖਾਂ ਨਾਲ ਅੱਖਾਂ ਨਹੀਂ ਮਿਲਾਈਦੀਆਂ। ਸੁਚੇਤ ਰਹਿਣਾ, ਇਹ ਸਾਰਿਆਂ ਲਈ ਟਿੱਪ ਹੈ। ਮੀਨ ਰਾਸ਼ੀ ਦੀ ਵਾਰੀ, ਟਕਰਾਅ ਦੀ ਸੰਭਾਵਨਾ ਹੈ, ਮਨ ਵਿੱਚ ਚਿੰਤਾ ਵਧੇਗੀ। ਵੱਡਾ ਫੈਸਲੇ ਧੀਰਜ ਨਾਲ ਲਿਓ, ਕਾਹਲੀ ਨਹੀਂ ਕਰਨੀ। ਪ੍ਰਤਿਆਰੀ ਤਾਰਾ ਆ, ਉਪਾਅ ਇੱਕ ਕਰ ਲੈਣਾ ਆ, ਪਾਣੀ 'ਚ ਪੰਜ ਬਿਲ ਪੱਤਰ ਪਾ ਕੇ ਪਿੱਪਲ ਦੇ ਰੁੱਖ ਦੀਆਂ ਜੜ੍ਹਾਂ 'ਚ ਪਾਇਓ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਨਹੀਂ, ਉੱਥੇ ਮੇਰੀ ਵੀ ਜ਼ੁਬਾਨ ਰੁਕ ਗਈ। Dr13 Kaur ਚੈਨਲ ਨੂੰ ਸਬਸਕ੍ਰਾਈਬ ਕਰ ਦਿਓਗੇ, ਕਰਵਾ ਦਿਓਗੇ? ਜਿੰਨਾ ਵੀ ਤੁਹਾਡਾ ਸਰਕਲ ਆ, ਸਬਸਕ੍ਰਾਈਬ ਕਰਾ ਦਿਓ। ਇੱਕ ਇੱਕ ਜਣਾ ਵੀ ਪੰਜ ਪੰਜ ਨੂੰ ਮੇਰੀ ਵੀਡੀਓ ਜੇ ਭੇਜਦਾ ਆ, ਸ਼ੇਅਰ ਕਰਦਾ, ਤਾਂ ਤੁਹਾਡਾ ਸਹਿਯੋਗ ਮੈਨੂੰ ਚਾਹੀਦਾ ਆ। ਨਵੀਂ ਵੀਡੀਓ ਨਾਲ ਕੱਲ੍ਹ ਫਿਰ ਮਿਲਾਂਗੀ। Till then, bye bye.